ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ। ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ। ਯਾਰ, ਅਸੀਂ ਘਰੋਂ 7-7 ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਣ ਦੇ ਬਹਿ ਗਏ।
ਤੇ ਰੋਡਵੇਜ਼ ਦੀ ਬੱਸ 'ਚ ਇੱਕ ਵਾਰ ਫਿਰ ਤੋਂ ਕਲੇਸ਼ ਹੋਇਆ। ਇੱਕ ਔਰਤ ਅਤੇ ਬੱਸ ਦੀਆਂ ਸਵਾਰੀਆਂ ਸਣੇ ਕੰਡਕਟਰ ਡਰਾਈਵਰ ਦੀ ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਡਰਾਈਵਰ ਨੇ ਬੱਸ ਤੋਰਨ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਕਾਰਨ ਸਵਾਰੀਆਂ ਦੀ ਔਰਤ ਨਾਲ ਤਿੱਖੀ ਬਹਿਸਬਾਜ਼ੀ ਹੋਈ।
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਹਾਂ, ਤੁਹਾਡੇ ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ।
ਹਾਂਜੀ।
ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਨੋਟ ਕਰ ਲਓ।
ਲਿਆਓ ਦੋ, ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ। ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ, ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ?
7। ਆ ਕਿਉਂ
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਗੱਲ।
ਲੇਟ ਹੋਣਗੇ ਸਾਰੇ ਹੋਣਗੇ।
ਹਾਂ ਹਾਂ, ਕਿੰਨਾ? 7? ਹਾਂ।
ਫੋਨ ਲਾ ਕੇ ਵੇਖ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ।
ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ।
ਬੁਲਾਓ ਜੀ।
ਇਹ ਤਰੀਕਾ ਥੋੜਾ ਵੀ।
ਉਹ ਨਹੀਂ ਛੱਡਣਾ ਯਾਰ, ਗੱਲ ਹੈ ਕੋਈ?
ਗਲਤੀ ਕਿਸੇ ਦਾ ਡਰਾਈਵਰ
ਕੋਈ ਗੱਲ ਨਹੀਂ।
ਨਾ ਡਰਾਈਵਰ ਦੀ ਗਲਤੀ।
ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ।
ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਮੈਂ ਅਗਰ ਲੱਗ ਜਾਂਦੀ ਫੇਰ?
ਗੱਲ ਤੇ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ। ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ।
ਗੱਲਾਂ ਨਹੀਂ ਘੁਮਾਈ ਜਾਂਦਾ, ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ
ਸਾਡਾ ਨੰਬਰ ਵੀ ਲੱਗਿਆ ਜਿੱਥੇ ਹੋਣਾ ਪਹੁੰਚਾ ਸਕਦਾ। ਇਹ ਥੋੜੀ ਆਪਣੀ ਗਲਤੀ ਠੀਕ ਰੱਖੇ ਸਿਰ ਤੇ ਫੋੜ ਦੋ। ਮੈਂ ਆਪ ਮੈਂ ਚੱਲਦੀ ਬੱਸ ਚੜਿਆ ਮੈਂ।
ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ ਰੋਜ਼ ਉੱਥੇ ਰਹੀ।
ਅਸੀਂ ਵੀ ਉੱਥੇ
ਸਾਰੇ ਦੇ ਰਹੇ, ਕੋਈ ਉਹ ਗੱਲ ਥੋੜਾ।
ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ, ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਚੜਾ ਕੇ।
ਸਿਰਫ ਤੁਸੀਂ ਲੇਟ ਹੋ ਰਹੇ ਜਸਟ because
ਜੇ ਤੁਹਾਡੇ
ਮੈਡਮ ਜੀ, ਲੇਟ ਹੋ ਰਹੇ, ਸਾਨੂੰ ਪਰਸਨਲ ਕੰਮ ਆ।
ਵੇਖ ਲਓ, ਮੈਂ ਝੂਠ ਨਹੀਂ ਮਾਰਿਆ, ਇੱਥੇ ਪਏ ਆ।
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ।
ਯਾਰ, ਪਹਿਲੇ ਉਹਨਾਂ ਨੇ ਕਿਉਂ ਬੋਲਿਆ?
ਡਰਾਈਵਰ ਦੀ ਗਲਤੀ ਦੱਸੋ ਕੀ ਆ? ਉਹਨੇ ਕੀ ਕਰਤਾ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਆ ਮੈਂ ਮਿਸਬਿਹੇਵ ਕਰਦਾ ਹਾਂ, ਆ ਮੈਂ ਕਰਦਾ ਪਿਆ ਹਾਂ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ।
ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ।
ਦਰਅਸਲ ਸਵਾਰੀਆਂ ਦਾ ਇਲਜ਼ਾਮ ਹੈ ਕਿ ਇਹ ਔਰਤ ਚੱਲਦੀ ਬੱਸ 'ਚ ਚੜ੍ਹੀ ਅਤੇ ਬੱਸ 'ਚ ਚੜ੍ਹਦਿਆਂ ਹੀ ਡਰਾਈਵਰ ਅਤੇ ਕੰਡਕਟਰ ਤੇ ਦੁਰਵਿਹਾਰ ਕਰਨ ਦੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ, ਜਦਕਿ ਦੋਵਾਂ ਵੱਲੋਂ ਕੋਈ ਵੀ ਦੁਰਵਿਹਾਰ ਔਰਤ ਨਾਲ ਨਹੀਂ ਕੀਤਾ ਗਿਆ ਸੀ। ਉਧਰ ਬੱਸ 'ਚ ਸੀਟ ਨਾ ਹੋਣ ਕਾਰਨ ਡਰਾਈਵਰ ਨੇ ਔਰਤ ਨੂੰ ਬੱਸ ਤੋਂ ਥੱਲੇ ਜਾਣ ਲਈ ਕਿਹਾ, ਪਰ ਉਸ ਨੇ ਥੱਲੇ ਉਤਰਨ ਤੋਂ ਮਨਾ ਕਰ ਦਿੱਤਾ, ਜਿਸ ਕਾਰਨ ਸਵਾਰੀਆਂ ਭੜਕ ਗਈਆਂ।
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਕਿੱਥੇ ਜਾਣਾ?
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਹਾਂ, ਤੁਹਾਡੇ
ਇਹ ਗੱਲ ਕੀਤੀ।
ਹਾਂਜੀ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ। ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਨੋਟ ਕਰ ਲਓ।
ਲਿਆਓ ਦੋ, ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ। ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ, ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ?
7।
7 ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ।
ਲੇਟ ਹੋਣਗੇ ਸਾਰੇ ਹੋਣਗੇ, 7
ਹਾਂ ਹਾਂ ਕਿੰਨਾ? 7? ਹਾਂ।
ਫੋਨ ਲਾ ਕੇ ਵੇਖ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ।
ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ।
ਬੁਲਾਓ ਜੀ।
ਇਹ ਤਰੀਕਾ ਥੋੜਾ ਵੀ।
ਉਹ ਨਹੀਂ ਛੱਡਣਾ ਯਾਰ, ਗੱਲ ਹੈ ਕੋਈ।
ਆ ਡਰਾਈਵਰ
ਕੋਈ ਗੱਲ ਨਹੀਂ ਹੋ ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ।
ਨਾ ਡਰਾਈਵਰ ਦੀ ਗਲਤੀ ਮੈਡਮ।
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਮੈਂ
ਉਹ ਪੰਜ
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਅਗਰ ਲੱਗ ਜਾਂਦੀ ਫੇਰ? ਤੁਹਾਡਾ ਨੰਬਰ
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘਵਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਆ ਕਿ ਨਹੀਂ।
ਲਿਖ ਗਿਆ ਤੂੰ ਸਾਡਾ ਨੰਬਰ ਵੀ ਲਿਖ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਸਾਨੂੰ।
ਮੈਂ ਕਿਉਂ ਗਲਤ ਨੰਬਰ?
ਰੁਕੋ ਯਾਰ
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਚੱਲਦੀ ਬੱਸ ਚੜਿਆ ਮੈਂ।
ਚਲੋ ਯਾਰ, ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਕਰਦੇ ਹਾਂ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ ਰੋਜ਼ ਉੱਥੇ ਰਹੀਦਾ।
ਬਸ ਤੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਅਸੀਂ ਵੀ ਉੱਥੇ ਹੀ ਰਹਿੰਦੇ ਹਾਂ। ਫੇਰ ਵੇਖੀ
ਮੈਡਮ, ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ। ਚਲੋ ਠੀਕ ਆ, ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਤੁਸੀਂ ਚੰਡੀਗੜ੍ਹ ਖੜੋ ਤਾਂ ਚੜਾ ਕੇ
ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਾ ਮੈਂ ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਨੂੰ ਕੋਈ ਪਰਸਨਲ ਕੰਮ ਆ ਹੈ।
ਸਾਰਿਆਂ ਨੂੰ ਕੰਮ ਹੈ ਸਰ, ਮੈਂ ਵੀ ਕੰਮ
ਇੱਥੇ ਪਏ ਆ।
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂ ਯਾਰ? ਪਹਿਲੇ ਉਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ, ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ
ਮਿਸਬਿਹੇਵ ਕੀਤਾ? ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ, ਮੈਨੂੰ ਇਹ ਤਾਂ ਦੱਸ ਦਿਓ।
ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਜਾਣਾ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਸਹੀ ਗੱਲ।
ਯਾਰ ਅਸੀਂ ਘਰੋਂ 7-7 ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਣ ਦੇ ਬਹਿ ਗਏ।
ਹਾਂ,
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ,
ਬੱਸ ਤੇ
ਯਾਰ ਅਪਾਇੰਟਮੈਂਟ ਹੈ ਯਾਰ,
ਜਾਂ ਇਹਨੂੰ ਕਹੋ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ
ਆ
ਅੰਬੈਸੀ
ਮੰਗਣੀ।
ਥੱਲੇ ਉਤਰ ਜਾਂਦੀ ਹਾਂ ਜੀ, ਮੈਂ ਥੱਲੇ ਉਤਰ ਜਾਂਦੀ
ਅਪਾਇੰਟਮੈਂਟ ਉਹਦੀ ਯਾਰ।
ਫਿਰ ਉਤਰੋ ਥੱਲੇ, ਉਤਰੋ ਫਿਰ
ਚਲੋ
ਹਾਂ। ਬਸ ਨੰਬਰ ਦੇ ਦਿਓ ਸਰ ਆਪਣਾ ਨਾਮ।
ਥੱਲੇ ਉਤਰੋ ਫਿਰ।
ਆਈ ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇਵਜਾ।
ਨਹੀਂ ਦਿੰਦੇ। ਹਾਂ,
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਫਿਰ ਬੱਸ ਲੇਟ ਹੋਏਗੀ ਤਾਂ ਸਾਰੀ।
ਨਹੀਂ ਦਿੰਦੇ, ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਨਹੀਂ, ਮੈਂ ਨੰਬਰ ਹੀ ਮੰਗਿਆ, ਮੈਂ
ਪੁਲਿਸ ਹੀ ਬੁਲਾਉਣੀ ਹੈ ਫਿਰ, ਤਰੀਕਾ ਕੋਈ ਹੈ?
ਮੈਂ ਜੀਪੀ ਨਾਲ ਲੱਗਾ, ਮੈਂ ਦਿੱਲੀ ਪਹੁੰਚਣਾ।
ਏਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ ਡੀ
ਮੈਂ ਬਸ ਤੂੰ ਕਰਾਂ, ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ। ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ, ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ
ਓ ਯਾਰ ਭਾਜੀ ਭਾਜੀ ਕੀ ਕਰੇ ਭੈਣ, 15 ਮਿੰਟ ਖਰਾਬ
ਯਾਰ,
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ
ਕਰਤੇ ਆ।
ਓਏ ਗਲਤ ਤੇ ਹੈਗੀ ਆ,
ਤੂੰ ਚੁੱਪ
ਸਾਨੂੰ ਗਲਤ ਆ।
ਉਤਾਰ ਕੇ ਬੱਚੋ।
ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਉਹ ਬਾਈ 100 ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ ਚੱਲੂਗਾ?
ਮੈਡਮ, ਮੰਨੀ ਦੀ ਹੁੰਦੀ ਕਿਸੇ ਦੀ ਗੱਲ, ਮੰਨ ਲਈ ਦੀ ਹੁੰਦੀ।
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ
ਹਾਂ,
ਕਰ ਕਰ, ਤੂੰ ਆਪਣਾ ਕਰ, ਤੂੰ ਕਰਦਾ। 100 ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ, ਇਸ ਤਰ੍ਹਾਂ ਨਹੀਂ
112।
112
ਹੁੰਦਾ। ਤੂੰ ਤੂੰ
100।
12।
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ
ਆ ਮੈਂ ਸਾਹਿਬ ਨਾਲ ਕਰਦਾ,
ਉਹ
ਗੱਲ ਕਰੇ।
ਡੀਐਸਪੀ ਸਾਹਿਬ ਨਾਲ।
ਤੂੰ ਤੜਕ ਫਿਰ ਕਰਨੀ ਆ।
ਮੈਂ ਇੱਕ ਵੀ ਵਰਡ ਨਹੀਂ ਬੋਲ ਰਹੀ।
ਸਾਹਿਬ ਨਾਲ ਕਰਦਾ।
ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਹਾਂ, ਕਿੱਥੇ ਲੱਗੇ
ਮੈਂ ਤੁਹਾਡੇ ਨੂੰ
ਪਹਿਲੇ ਤੂੰ
ਜੀ ਤੁਸੀਂ?
ਸੂਚਿਤ ਕਰਤਾ।
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ ਸਰ।
ਹੈਂ?
ਬਾਈ, ਪਹਿਲਾਂ ਚੱਲਦੀ ਬੱਸ ਤੇ ਚੜੀ ਇਹ, ਠੀਕ ਹੈ, ਫਿਰ ਸਾਨੂੰ ਕਹਿੰਦੇ ਮੈਸੇਜ ਕੀਤਾ, ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ।
ਹੁਣੇ ਹੁਣੇ ਦੱਸੋ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ, ਤੂੰ ਪਹਿਲਾਂ ਇਹਨਾਂ ਦੀ ਗੱਲ ਪੈ ਰਹੀ ਹੈ।
ਹਾਂ।
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ 'ਚ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ।
ਨੀਤੂ?
ਨੀਤੂ ਗੌਰਵ।
ਕਿੱਥੇ ਲੱਗੇ ਜੀ?
ਨੀਤੂ ਗੌਰਵ ਜੀ ਦਾ ਨਾਮ।
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ
ਗੱਲ
ਲੱਗੀ।
ਸਾਰੇ ਪੂਰੀ ਬੱਸ ਤੰਗ ਹੁੰਦੀ ਆ।
ਤੁਸੀਂ ਦੱਸੋ, ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚੱਲਦੀ ਬੱਸ 'ਚ ਲੇਡੀ ਚੜੀ ਆ, ਉੱਤੋਂ ਆ ਕੇ ਕੰਡਕਟਰ ਤੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ?
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਨਹੀਂ, ਅਸੀਂ ਤੇ ਲੇਟ ਹੋਣ ਡਏ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ ਰਹੀ ਹਾਂ,
ਉਹ ਤੂੰ ਥੱਲੇ ਉਤਰੋ,
ਭੇਜੋ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ।
ਬਸ ਹੋਰ ਤਾਂ ਮੈਂ ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਥੱਲੇ ਉਤਰੋ।
ਹਾਂ ਵੀ।
ਹਾਂ।
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ। ਮੇਰੀ ਰਿਕਵੈਸਟ ਆ, ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਆਹੋ,
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਮੇਰੀ ਰਿਕਵੈਸਟ ਆ ਵੀਰੇ।
ਕੰਮ ਹੁੰਦੇ ਰਹਿਣੇ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ ਜਿਹਾ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ ਨਹੀਂ।
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕਵੈਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ।
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ, ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ, ਇਸ ਤਰ੍ਹਾਂ ਨਹੀਂ।
ਮੇਰਾ ਨੰਬਰ ਲਓ, ਮੈਂ ਮਿਸ ਕਾਲ ਪਾਤੀ ਆ, ਪਾਓ ਕੰਪਲੇਂਟ ਕਰ, ਮੈਂ ਬਹੁਤ ਮਿਸਬਿਹੇਵ ਕੀਤਾ।
ਮੈਂ ਲੈ ਲਿਆ, ਲੈ ਲਿਆ, ਕੋਈ ਗੱਲ
ਸ਼ਾਬਾਸ਼, ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ, ਮੈਂ ਤਾਂ ਮਿਸਬਿਹੇਵ ਕੀਤਾ।
ਨਹੀਂ। ਤੁਸੀਂ ਉਤਰੋ ਸਰ, ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਣੀ ਆ।
ਕਮਾਲ ਹੋ ਗਈ ਹੈ, ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ।
ਤਾਰੋ ਯਾਰ ਥੱਲੇ।
ਤੂੰ ਔਰਤ ਦੇ ਆ ਤੇ ਔਰਤ ਰਹਿ, ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਫਿਰ ਤੂੰ ਥੋੜਾ ਇੱਕ ਮਿੰਟ, ਹੱਥ ਨਹੀਂ ਲਾਇਆ। मैं आपसे बात ਹੱਥ ਕਾਹਤੋਂ ਲਾ ਰਹੇ?
ਉਹ ਤਾਈਓ ਖਾ ਭੱਜ। ਉਹ ਤੁਹਾਨੂੰ ਆਖਿਆ,
ਜੇ ਬਾਤ ਨਹੀਂ ਕਰ ਰਹੀ
ਹੱਥ ਕਾਹਤੋਂ ਲਾ ਰਹੇ?
ਗੱਲ ਸੁਣ ਮੇਰੀ।
ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਨਹੀਂ, ਪਾਗਲ, ਥੱਲੇ ਨਹੀਂ ਆਉਂਦੇ। ਹਾਂ
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
जा यार, ऐसे रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ
बोला क्या है?
ਯਾਰ, ਅਸੀਂ ਜਾਣਾ ਕਿਤੇ ਯਾਰ, ਅਸੀਂ ਜਾਣਾ।
ਕਰਕੇ ਉੱਥੇ ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ 48 ਸਵਾਰੀਆਂ ਲੈ ਕੇ ਜਾਣੀਆਂ, 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਮੈਂ ਨੰਬਰ ਲੈ ਲਿਆ ਤੇਰਾ।
ਦੂਸਰੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਤੋ ਜੋ ਕੋਈ ਸਾਰਾ ਹੀ ਪਤਾ ਚੱਲੇਗਾ
ਮੈਂਟਲ ਹਸਪੀਟਲ ਕੰਮ ਕਰਦੀ ਐ, ਕਿੱਥੇ ਕਰਦੀ ਐ?
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਉਹ ਤੇ ਕੋਈ ਮਤਲਬ ਨਹੀਂ, ਪੁਲਿਸ ਆ ਰਹੀ ਹੈ, ਸਾਰਾ ਦੇਖ ਲੇਗੀ।
ਜਿੱਥੇ ਵੀ ਕਰਦੀ ਐ।
ਮੈਂ ਨਹੀਂ, ਕੋਈ ਗੱਲ
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਉੱਤੇ ਵੀ। ਤੂੰ ਪੁਲਿਸ ਮਗਰ ਲਾ ਲਈ, ਨਹੀਂ ਜਾਣਾ।
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ, ਬੱਸ ਤਾਂ ਚੱਲਣੀ, ਮੈਂ 48 ਸਵਾਰੀਆਂ ਲੈ ਕੇ ਜਾਣੀਆਂ, 52 ਸਵਾਰੀਆਂ ਕਰ ਸਕਦਾ।
ਮੈਂ ਗੱਲ ਨਹੀਂ, ਹੁਣ ਤਾਂ ਹੋ ਗਈ ਹੈ, ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ। ਕੋਈ ਗੱਲ ਨਹੀਂ।
ਬਾਈ ਜੀ, ਮੈਂ 52 ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ 4 ਜਾਂ 5 ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਉਹਨੂੰ ਐਂ ਹੀ ਹੈ ਕਿ ਚਲਦੀ ਬੱਸ ਤੋਂ ਤੋੜਤੀ ਬਈ ਜ਼ਿੰਮੇਵਾਰੀ। ਉਹ ਇੱਕ ਵੱਖਰੀ ਗੱਲ ਹੈ ਸਰ।
ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣ।
ਆਪਾਂ ਨੰਬਰ ਲੈ ਲੈਣਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਥ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂਗੀ ਨਾ।
ਪੁਲਿਸ ਆ ਗਏ, ਹਾਂ ਚੱਲ ਪੁਲਿਸ ਆ ਗਈ ਹੋਊਗਾ।
ਤੁਸੀਂ ਲਾਈ ਹੈ, ਤੁਸੀਂ ਕਹਿ ਰਹੇ ਹੋ ਮੈਂ ਕਾਲ।
ਸਾਰਿਆਂ ਨੇ ਕਰ ਲਏ ਫੋਨ, ਹਾਂ ਕੀਤੇ ਆ, ਸਾਰਿਆਂ ਨੇ ਕੀਤੇ ਫੋਨ ਕਰੀਏ।
ਤੇ ਮਾਮਲਾ ਲੁਧਿਆਣਾ ਦੇ ਸਮਰਾਲਾ ਚੌਕ ਦਾ ਦੱਸਿਆ ਜਾ ਰਿਹਾ ਹੈ। ਦੱਸਦੀ ਹੈ ਕਿ ਰੋਡਵੇਜ਼ ਦੀ ਕੰਟਰੈਕਟ ਯੂਨੀਅਨ ਨੇ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਦਾ ਫਾਰਮੂਲਾ ਲਾਗੂ ਕੀਤਾ ਹੋਇਆ ਹੈ ਅਤੇ ਬੱਸ ਭਰੀ ਹੋਣ ਕਾਰਨ ਡਰਾਈਵਰ ਨੇ ਬੱਸ ਨਹੀਂ ਰੋਕੀ, ਜਿਸ ਕਾਰਨ ਇਲਜ਼ਾਮ ਲੱਗੇ ਕਿ ਔਰਤ ਭੱਜ ਕੇ ਚੱਲਦੀ ਬੱਸ 'ਚ ਆ ਚੜੀ। Bureau report, Central Punjab TV.